ਖਬਰ ਆਸ-ਪਾਸ ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਹੈਗੀ ਆ ਉਹ ਮਨਾਈ ਜਾ ਰਹੀ ਹੈ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਅ, ਸ਼੍ਰੀ ਪਟਨਾ ਸਾਹਿਬ ਤੋਂ ਨਗਰ ਕੀਰਤਨ ਸਾਹਿਬ ਜਿਹੜੇ ਨੇ ਆਰੰਭ ਹੋਏ ਨੇ ਤੇ ਪੂਰੇ ਪੰਜਾਬ ਤੋਂ ਹੁੰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਉਹਨਾਂ ਦੀ ਸਮਾਪਤੀ ਹੋਵੇਗੀ। ਤਾਂ ਇੱਕੀ ਅਕਤੂਬਰ ਨੂੰ ਜੋ ਅ, ਸੰਗਤਾਂ ਜਿਹੜੀਆਂ ਨੇ ਹਜੂਰ ਸਾਹਿਬ ਨਹੀਂ ਜਾ ਸਕਦੀਆਂ ਕਿਉਂਕਿ ਗੁਰੂ ਸਾਹਿਬ ਦੀ ਜਿਹੜੀ ਪਵਿੱਤਰ ਅ, ਧਰਤੀ ਹੈ ਤੇ ਇੱਕੀ ਅਕਤੂਬਰ ਨੂੰ ਸ਼ੰਭੂ ਬਾਰਡਰ ਦੇ ਉੱਪਰ ਜਿਹੜਾ ਹੈ ਅ, ਨਗਰ ਕੀਰਤਨ ਸਾਹਿਬ ਅ, ਜੋ ਨੇ ਉੱਥੇ ਅ, ਜਿਹੜਾ ਉਹਨਾਂ ਦਾ ਆਗਮਨ ਹੋਵੇਗਾ, ਤਾਂ ਉਸ ਨੂੰ ਲੈ ਕੇ ਜਿਹੜੀਆਂ ਨੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਰਾਜਪੁਰਾ ਦੇ ਵਿੱਚ ਤੇ ਰਾਜਪੁਰਾ ਦੇ ਵਿੱਚ ਵੀ ਪੂਰੀ ਅ, ਜਿਹੜੀ ਹੈਗੀ ਹੈ ਅ, ਉਹਨਾਂ ਨੂੰ ਲੈ ਕੇ ਅ, ਨਗਰ ਕੀਰਤਨ ਸਾਹਿਬ ਦਾ ਸਵਾਗਤ ਕਰਨ ਦੇ ਲਈ ਜਿਹੜਾ ਹੈਗਾ ਅ, ਜੋ ਅ, ਸਿੱਖ ਸੰਗਤਾਂ ਨੇ, ਗੁਰੂ ਨਾਨਕ ਨਾਮ ਲੇਵਾ ਨੇ ਜਿਹੜੇ ਉਹ ਅ, ਪੂਰੇ ਜੋਰਾਂ ਸ਼ੋਰਾਂ ਦੇ ਉੱਪਰ ਤਿਆਰੀਆਂ ਕਰ ਰਹੇ ਨੇ ਤੇ ਸੰਗਤਾਂ ਦੇ ਲਈ ਜਿਹੜੀ ਹੈ ਕਿਸ ਤਰ੍ਹਾਂ ਦੇ ਪ੍ਰਬੰਧ ਹੋਣਗੇ, ਤਾਂ ਮੇਰੇ ਨਾਲ ਅ, ਭਗਵੰਤ ਸਿੰਘ ਜੀ ਜਿਹੜੇ ਨੇ ਮੌਜੂਦ ਨੇ, ਗੱਲਬਾਤ ਕਰਾਂਗੇ। ਭਗਵੰਤ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਅ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਹੈ ਸਾਢੇ ਤਿੰਨ ਸੌ ਸਾਲਾ ਸ਼- ਅ, ਸ਼ਹੀਦੀ ਸ਼ਤਾਬਦੀ ਜਿਹੜੀ ਹੈ ਮਨਾਈ ਜਾ ਰਹੀ ਹੈ ਤੇ ਅਨੰਦਪੁਰ ਸਾਹਿਬ ਦੇ ਵਿੱਚ ਹੈਰੀਟੇਜ ਵੀ ਬਣਾਇਆ ਜਾ ਰਿਹਾ ਜੀ ਸਰਕਾਰ ਦੇ ਵੱਲੋਂ ਤੇ ਅ, ਉਹ ਨਗਰ ਕੀਰਤਨ ਸਾਹਿਬ ਜਿਹੜੇ ਨੇ ਆਰੰਭ ਹੋਏ ਨੇ ਪਟਨਾ ਸਾਹਿਬ ਤੋਂ, ਉਹਦੇ ਬਾਰੇ ਕੀ ਕਹਿਣਾ?
ਅ, ਸ਼- ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੇ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ ਇਹਨਾਂ ਦੀ ਜਿਹੜੀ ਸ਼ਹਾਦਤ ਹੈ, ਇੱਕ ਮਹਾਨ ਸ਼ਹਾਦਤ ਹੈ। ਹਿਊਮਨ ਰਾਈਟਸ ਵਾਸਤੇ, ਹਿੰਦੂ ਧਰਮ ਦੀ ਰਾਖੀ ਦੀ ਵਾਸਤੇ ਇਹਨਾਂ ਨੇ ਜੋ ਸ਼ਹਾਦਤ ਦਿੱਤੀ ਹੈ, it is ਬਹੁਤ ਵੱਡੀ ਸ਼ਹਾਦਤ ਦੀ ਮਿਸਾਲ ਹੈ ਤੇ ਇਸ ਨੂੰ ਸਮੂਹ ਨਾਨਕ ਲੇਵਾ ਨਾਮ ਲੇਵਾ ਸੰਗਤ ਪੂਰੀ ਦੁਨੀਆ ਤੇ ਬੜੀ ਵੱਧ ਚੜ੍ਹ ਕੇ ਇਸ ਚੀਜ਼ ਨੂੰ ਸੈਲੀਬ੍ਰੇਟ ਕਰ ਰਹੀ ਹੈ। ਤਖਤ ਸ਼੍ਰੀ ਪਟਨਾ ਸਾਹਿਬ ਦੇ ਸਾਡੇ ਨਾਲ ਮੈਂਬਰ ਨੇ ਅ, ਮਾਲਵਿੰਦਰ ਬੈਣੀਪਾਲ ਜੀ ਤੇ ਵਿਕਰਮ ਸੋਢੀ ਜੀ ਅ, ਤੇ ਯਾਤਰਾ ਸਤਾਰਾਂ ਸਤੰਬਰ ਨੂੰ ਉੱਥੋਂ ਸ਼ੁਰੂ ਹੋਈ ਸੀਗੀ ਤੇ ਨੌਂ ਸਟੇਟਸ ਤੋਂ ਹੁੰਦੀ ਹੋਈ ਹੁਣ ਇਹ ਯਾਤਰਾ ਇੱਕੀ ਤਰੀਕ ਨੂੰ ਪੰਜਾਬ ਐਂਟਰ ਕਰ ਰਹੀ ਹੈ। ਤੇ ਸਾਡੀ ਤੁਹਾਡੇ ਮੀਡੀਆ ਰਾਹੀਂ ਸਾਰੇ ਗੁਰੂ ਨਾ ਆਪਣੇ ਇਲਾਕੇ ਦੀ ਸੰਗਤ ਨੂੰ ਅਪੀਲ ਹੈ ਵੀ ਇਹ ਯਾਤਰਾ ਨੂੰ ਆਪਾਂ ਪੂਰੇ ਜ਼ੋਰ ਸ਼ੋਰ ਨਾਲ ਇਹਦਾ ਸਵਾਗਤ ਕਰੀਏ। ਸ਼ੰਭੂ ਤੋਂ ਰਾ- ਇਹਦਾ ਰੂਟ ਰਹੇਗਾ, ਸ਼ੰਭੂ ਤੋਂ ਇੱਕੀ ਤਰੀਕ ਆਉਣੀ ਹੈ ਤੇ ਸ਼ੰਭੂ ਤੋਂ ਰਾਜਪੁਰਾ, ਰਾਜਪੁਰਾ ਤੋਂ ਬਨੂੜ, ਬਨੂੜ ਤੋਂ ਫਿਰ ਏਅਰਪੋਰਟ ਰੋਡ ਹੁੰਦੇ ਹੋਏ ਸੁਹਾਣਾ ਸਾਹਿਬ ਪਹੁੰਚੇਗੀ ਯਾਤਰਾ। ਤੇ ਯਾਤਰਾ 'ਚ ਇੱਕ ਬੜੀ ਸਪੈਸ਼ਲ ਚੀਜ਼ ਹੈ ਵੀ ਇਹਦੇ ਯਾਤਰਾ ਦੇ ਨਾਲ ਨਾ ਇੱਕ ਨਿਸ਼ਾਨੀਆਂ ਜਿਹੜੀ ਗੁਰੂ ਸਾਹਿਬ ਦੀਆਂ ਪੁਰਾਤਨ ਨਿਸ਼ਾਨੀਆਂ ਜਿਹੜੀਆਂ ਪੰਜਾ ਹਿੰਦੁਸਤਾਨ ਦੇ ਵੱਖ-ਵੱਖ ਅ, ਪਰਿਵਾਰਾਂ ਦੇ ਕੋਲ ਪਈਆਂ ਸੀ, ਉਹਨਾਂ ਨੂੰ ਇਕੱਠੀਆਂ ਕਰਕੇ, ਜਿਨ੍ਹਾਂ ਵਿੱਚ ਵੀ ਚੋਂ ਵੀ ਇੱਕ ਬਾਬਾ ਦੀਪ ਸਿੰਘ ਮਹਾਰਾਜ ਜੀ ਦਾ ਹੈਂਡ ਰਿਟਨ ਸਰੂਪ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਉਹ ਸੁਸ਼ੋਭਿਤ ਹੈ ਯਾਤਰਾ ਵਿੱਚ ਤੇ ਉਹਦੇ ਦਰਸ਼ਨ ਸਾਰੀ ਸੰਗਤਾਂ ਨੂੰ ਕਰਾਏ ਜਾ ਰਹੇ ਹਨ। ਤੇ ਬਹੁਤ ਸਾਰੀ ਸੰਗਤ ਨਹੀਂ ਪਹੁੰਚ ਪਾਉਂਦੀ ਪਟਨਾ ਸਾਹਿਬ ਇਹੋ ਜਿਹੀਆਂ ਦੇਖਣ ਵਾਸਤੇ, ਤੇ ਜ਼ਰੂਰ ਸੰਗਤਾਂ ਨੂੰ ਸਾਡੀ ਅਪੀਲ ਹੈ ਤੇ ਬੇਨਤੀ ਹੈ ਕਿ ਤੁਸੀਂ ਯਾਤਰਾ ਦਾ ਹਿੱਸਾ ਬਣੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਜੀ, ਅ, ਸਾਡੇ ਨਾਲ ਜੇਡੀਯੂ ਦੇ ਜਿਹੜੇ ਨੇ ਅ, ਅ, ਪੰਜਾਬ ਦੇ ਇੰਚਾਰਜ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਜੇਕਰ ਗੱਲ ਕੀਤੀ ਜਾਵੇ ਤਾਂ ਅ, ਪਟਨਾ ਸਾਹਿਬ ਤੋਂ ਜਿਹੜਾ ਹੈਗਾ ਅ, ਨਗਰ ਕੀਰਤਨ ਸਾਹਿਬ ਆਰੰਭ ਹੋਏ ਨੇ ਤੇ ਮੁੱਖ ਮੰਤਰੀ ਨਿਤੀਸ਼ ਅ, ਕੁਮਾਰ ਜਿਹੜੇ ਨੇ ਉੱਥੇ ਨੇ, ਤੇ ਕਿਸ ਤਰ੍ਹਾਂ ਦੀਆਂ ਅ, ਤੁਹਾਡੇ ਵੱਲੋਂ ਜਿਹੜੀਆਂ ਉੱਥੇ ਤਿਆਰੀਆਂ ਨੇ ਤੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰ ਰਹੇ ਹੋ ਜੀ ਅ, ਨਗਰ?
ਦੇਖੋ ਜੀ, ਜਿਹੜਾ ਸਾਡੇ ਲੀਡਰ ਸਾਹਿਬ ਸ਼੍ਰੀ ਨਿਤਿਸ਼ ਕੁਮਾਰ ਜੀ, ਉਹਨਾਂ ਵੱਲੋਂ ਜੋ ਹਦਾਇਤ ਹੋਈ ਸੀਗੀ ਕਿ ਨੌਵੇਂ ਪਾਤਸ਼ਾਹੀ ਦੀ ਜਿਹੜੀ ਡਾਕਟਰ ਸਾਹਿਬ ਨੇ ਦੱਸਿਆ, ਬਹੁਤ ਵੱਡੀ ਸ਼- ਸ਼ਹਾਦਤ ਹੈ ਕਿ ਇਹਨਾਂ ਨੇ ਬਹੁਤ ਹੋਰ ਮਜਮਾ 'ਚ ਸ਼ਹਾਦਤ ਹੋਈ ਹੈ, ਪਰ ਖਾ- ਖੂਬੀ ਤੇ ਮਹਾਨਤਾ ਇਹਨਾਂ ਦੀ ਸ਼ਹਾਦਤ ਹੈ ਕਿ ਇਹਨਾਂ ਨੇ ਦੂਜੀ ਕੌਮ ਲਈ ਸ਼ਹਾਦਤ ਦਿੱਤੀ ਤੇ ਉਹਨਾਂ ਦਾ ਮਾਣ ਆਦਰ ਕਰਨ ਨੂੰ ਸਾਡੇ ਮੁੱਖ ਮੰਤਰੀ ਜੀ ਦਾ ਅ, ਸਾਡਾ ਸਾਨੂੰ ਹਦਾਇਤ ਸੀਗੀ ਕਿ ਇਸ ਨੂੰ ਵੱਧ ਚੜ੍ਹ ਕੇ। ਤੋਂ ਇਹਨੂੰ ਨਾ ਉਹਨਾਂ ਨੇ ਦੋ ਹਿੱਸਿਆਂ 'ਚ ਵੰਡਿਆ। ਇੱਕ ਅ, ਤਖਤ ਸਾਹਿਬ ਨਾਲ ਗੱਲ ਕਰਕੇ ਇੱਕ ਹਿੱਸਾ ਹੈਗਾ ਕਿ ਯਾਤਰਾ ਦੇ ਰੂਪ 'ਚ ਉਹਨਾਂ ਦੇ ਪੂਰੇ ਅ, ਸ- ਨੌ ਸੂਬਿਆਂ 'ਚੋਂ ਜਾ ਕੇ ਤੇ ਤਖਤ ਸ੍ਰੀ ਪਟਨਾ ਸਾਹਿਬ ਗੁਰੂ ਕਾ ਬਾਗ ਤੋਂ ਆਰੰਭ ਹੋ ਕੇ ਤੇ ਤਖਤ ਕੇਸ਼ਗੜ੍ਹ ਸਾਹਿਬ ਆਪਣੇ ਅਨੰਦਪੁਰ ਸਾਹਿਬ ਸਮਾਪਤੀ ਹੋਈ।
ਜੀ
ਤੇ ਇਹ ਇੱਕ ਯਾਤਰਾ ਦੇ ਰੂਪ 'ਚ, ਤੇ ਦੂਜਾ ਹੈਗਾ ਇੱਕ ਇੰਟਰਫੇਥ ਸਰਵ ਧਰਮ ਸੰਮੇਲਨ ਰੱਖਿਆ ਹੈਗਾ ਉੱਥੇ ਪਟਨਾ ਸਾਹਿਬ, ਜਿਸ 'ਚ ਪੂਰੀ ਦੁਨੀਆ ਦੇ ਵੱਡੀ ਵੱਡੀ ਸਪਿਰਚੁਅਲ ਲੀਡਰਸ ਸ਼ਖਸੀਅਤਾਂ ਹਾਜ਼ਰ ਹੋਣਗੀਆਂ। ਤੇ ਉਹ ਇਕੱਤੀ ਅਕਤੂਬਰ ਤੋਂ ਆਰੰਭ ਹੋ ਕੇ ਅ, ਤਿੰਨ ਦਿਨ ਦਾ ਹੈਗਾ, ਦੋ ਅ, ਨਵੰਬਰ ਨੂੰ ਸਮਾਪਨ ਹੋਏਗਾ। ਅ, ਤਿੰਨ ਜਗ੍ਹਾ 'ਚ ਹੈਗਾ, ਪਟਨਾ ਤੇ ਫਿਰ ਉਸ ਤੋਂ ਬਾਅਦ ਰਾਜਗੀਰ ਤੇ ਬੋਧ ਗਿਆ 'ਚ, ਤਿੰਨ ਸਥਾਨ ਤੇ ਉਹ ਕੀਤਾ ਜਾਏਗਾ, ਜਿਸ 'ਚ ਸਾਰੇ ਦੁਨੀਆ ਤੋਂ ਵੱਡੇ ਵੱਡੇ ਸਪਿਰਚੁਅਲ ਲੀਡਰ ਆ ਕੇ ਉਸ 'ਚ ਸ਼ਾਮਲ ਹੋਣਗੇ। ਤੇ ਇਹਨਾਂ ਨੇ ਰੂਟ ਤੁਹਾਨੂੰ ਦੱਸਿਆ ਹੈਗਾ। ਅ, ਅ, ਸ਼ਾਮ ਨੂੰ ਅ, ਰਾਜਪੁਰੇ ਤੋਂ ਬਾਅਦ ਇੱਕੀ ਤਰੀਕ ਨੂੰ ਸ਼ਾਮ ਨੂੰ ਸੁਹਾਣਾ ਸਾਹਿਬ ਪਹੁੰਚ ਜੂਗੀ ਯਾਤਰਾ, ਤੇ ਉਸ ਤੋਂ ਬਾਅਦ ਅਗਲੇ ਦਿਨ ਸਵੇਰੇ ਆਰੰਭ ਹੋ ਕੇ ਫਤਿਹਗੜ੍ਹ ਸਾਹਿਬ, ਪਟਿਆਲਾ, ਨਾਭਾ, ਮਲੇਰਕੋਟਲਾ ਹੋ ਕੇ ਲੁਧਿਆਣਾ, ਅ, ਖੰਨਾ, ਖੰਨੇ ਤੋਂ ਬਾਅਦ ਲੁਧਿਆਣਾ, ਅ, ਤੇ ਸ਼ਾਮ ਨੂੰ ਸੁਲਤਾਨਪੁਰ ਲੋਧੀ, ਸੁਲਤਾਨਪੁਰ ਲੋਧੀ ਤੋਂ ਅਗਲੇ ਦਿਨ ਅ, ਆਰੰਭ ਹੋ ਕੇ ਅ, ਆਪਣੇ ਤਰਨਤਾਰਨ ਹੋ ਕੇ ਅੰਮ੍ਰਿਤਸਰ, ਅ, ਅੰਮ੍ਰਿਤਸਰ ਅ, ਦਰਸ਼ਨ ਸ- ਕਰਾ ਕੇ ਸੰਗਤਾਂ ਨੂੰ, ਤੇ ਅਗਲੀ ਸਵੇਰੇ ਆਪਣਾ ਬਾਬਾ ਬਕ- ਸੌਰੀ ਬਟਾਲਾ ਹੋ ਕੇ, ਬਾਬਾ ਬਕਾਲਾ ਹੋ ਕੇ ਤੇ ਜਲੰਧਰ ਜਾਂ ਫਿਲੌਰ ਜਾ ਕੇ ਸ਼ਾਮ ਨੂੰ ਸਮਾਪਨ ਹੋਏਗੀ। ਫਿਲੌਰ ਤੋਂ ਸਤਾਈ ਤਰੀਕ ਨੂੰ ਆਰੰਭ ਹੋ ਕੇ ਸ਼ਾਮ ਨੂੰ ਅਨੰਦਪੁਰ ਸਾਹਿਬ ਜਾ ਕੇ ਸਮਾਪਨ ਹੋਏਗੀ।
ਜੀ, ਅ, ਜੇਕਰ ਗੱਲ ਕੀਤੀ ਜਾਵੇ ਤਾਂ ਕਿਉਂਕਿ ਅ, ਇੰਨਾ ਵੱਡਾ ਨਗਰ ਕੀਰਤਨ ਸਾਹਿਬ ਜਿਹੜੇ ਨੇ ਉੱਥੋਂ ਆਰੰਭ ਹੋਏ ਨੇ, ਤਾਂ ਸੁਰੱਖਿਆ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਤੁਹਾਡੇ?
ਦੇਖੋ ਜੀ, ਮੈਂ ਕਹਿੰਦਾ ਗੁਰੂ ਮਹਾਰਾਜ ਦੇਖੋ ਤਖਤ ਸਾਹਿਬ ਤੋਂ ਆਪ ਚੱਲ ਕੇ ਆ ਰਹੇ ਨੇ। ਗੁਰੂ ਮਹਾਰਾਜ ਦੀ ਸਵਾਰੀ ਹੈ, ਹੱਥ ਲਿਖਿਆ ਸਰੂਪ ਜਿਵੇਂ ਨੇ ਦੱਸਿਆ ਬਾਬਾ ਦੀਪ ਸਿੰਘ ਦਾ, ਗੁਰੂ ਮਹਾਰਾਜ ਆਪ ਆ ਰਹੇ ਨੇ। ਆਪਾਂ ਨੂੰ ਸੁਰੱਖਿਆ ਮੇਰਾ ਖਿਆਲ ਗੁਰੂ ਮਹਾਰਾਜ ਆਪ ਹੀ, ਅ, ਉਸ 'ਚ ਕੋਈ ਸਾਨੂੰ ਹੈ ਨਹੀਂ ਕਿ ਸ- ਜਿੰਨੀ ਸੰਗਤ ਹੈ ਖੁਦ ਦਿਲੋਂ ਸਤਿਕਾਰ ਕਰਦੇ ਆ, ਇਸ 'ਚ ਉਹਨਾਂ ਨੂੰ ਕੀ ਸੁਰੱਖਿਆ ਦੀ ਲੋੜ ਹੈ।
ਜੀ, ਨਹੀਂ ਨਹੀਂ, ਮੈਂ ਗੱਲ ਕਰ ਰਿਹਾ ਜੀ ਜਿਸ ਤਰ੍ਹਾਂ ਸੰਗਤ ਆਉਂਦੀ ਹੈ ਜੀ, ਸੰਗਤ ਦੇ ਅ, ਜਿਹੜਾ ਪ੍ਰਬੰਧ ਕਿਸ ਤਰ੍ਹਾਂ ਦੇ ਹੋਣਗੇ ਜੀ ਉਹਨਾਂ ਦੇ?
ਦੇਖੋ ਜੀ, ਸੰਗਤ ਆਉਂਦੀ ਹੈ, ਵੈਸੇ ਤਾਂ ਅਸੀਂ ਇੰਨੀ ਸਟੇਟਸ 'ਚ ਅ, ਅੱਜ ਦਿੱਲੀ ਹੈਗੀ ਯਾਤਰਾ ਸਤਾਰਾਂ ਤਰੀਕ ਨੂੰ ਸ਼ਾਮ ਨੂੰ, ਤੇ ਇੱਕ ਮਹੀਨਾ ਹੋ ਗਿਆ। ਅੱਜ ਸਤਾਰਾਂ ਤਰੀਕ ਨੂੰ ਆਰੰਭ ਹੋਈ ਸੀਗੀ ਤੇ ਸਤਾਰਾਂ ਤਰੀਕ ਹੈ ਅੱਜ। ਇੱਕ ਮਹੀਨੇ 'ਚ ਕੋਈ ਕਿਤੇ ਵੀ ਐਸੀ ਉਹ ਨਹੀਂ ਹੋਏਗੀ ਕੋਈ ਕਿਸੇ ਨੂੰ ਕਿਸੇ ਸੰਗਤ ਨੇ ਕੋਈ ਇਹ ਕੋਈ ਧੱਕਾ ਮੁੱਕੀ ਕੀਤੀ ਹੋਏ ਜਾਂ ਕੁਝ ਕੀਤਾ ਹੋਏ। ਵੈਸੇ ਤਾਂ ਤਖਤ ਸਾਹਿਬ ਵੱਲੋਂ ਅ, ਲਗਭਗ ਸਵਾ ਸੌ ਅ, ਸ- ਸੰਗਤ ਦੇ ਰੂਪ 'ਚ, ਜਿਸ 'ਚ ਪੰਜ ਪਿਆਰੇ, ਸਿੰਘ ਸਾਹਿਬ ਸਾਰੇ ਨਾਲ ਚੱਲ ਰਹੇ ਨੇ, ਹੋਰ ਸੇਵਾਦਾਰ ਨੇ, ਲੇਕਿਨ ਕਿਸੇ ਨੂੰ ਕਿਤੇ ਵੀ ਇੱਕ ਮਹੀਨੇ 'ਚ ਕਿਤੇ ਵੀ ਐਸਾ ਕਦੀ ਕਿਤੇ ਮਹਿਸੂਸ ਨਹੀਂ ਹੋਇਆ ਕਿ ਕਿਸੇ ਸੰਗਤ ਜਾਂ ਕਿਸੇ ਕਿਸੇ ਵੱਲੋਂ ਕੋਈ ਅ, ਕਿਸੇ ਕਿਸਮ ਦਾ ਹੋਇਆ।
ਬਿਲਕੁਲ, ਮੇਰੇ ਨਾਲ ਮਹਿਦੂਦਾ ਸਾਹਿਬ ਮੌਜੂਦ ਨੇ। ਅ, ਗੁਰਜੰਟ ਜੀ, ਅ, ਘਨੌਰ ਦੇ ਵਿੱਚ ਜਿਹੜਾ ਹੈਗਾ ਅ, ਨਗਰ ਕੀਰਤਨ ਸਾਹਿਬ ਆ ਰਹੇ ਨੇ ਜੀ, ਅ, ਤੇ ਕਿਸ ਤਰ੍ਹਾਂ ਦੀ ਤਿਆਰੀ ਤੁਹਾਡੇ ਵੱਲੋਂ ਘਨੌਰ ਦੇ ਵਿੱਚ, ਸ਼ੰਭੂ ਦੇ ਵਿੱਚ ਕੀਤੀ?
ਧੰਨ ਧੰਨ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਜਿਹੜਾ ਸਾਢੇ ਤਿੰਨ ਸੌਵਾਂ ਸ਼ਤਾਬਦੀ ਮਨਾਈ ਜਾ ਰਹੀ ਹੈ, ਜਿਹਨਾਂ ਕਿ ਇੱਕੀ ਅਕਤੂਬਰ ਨੂੰ ਪੰਜਾਬ ਜਦੋਂ ਐਂਟਰ ਹੋਣਾ ਤਾਂ ਸ਼ੰਭੂ ਦੇ ਵਿੱਚ ਸਭ ਤੋਂ ਪਹਿਲਾਂ ਐਂਟਰੀ ਹੋਊਗੀ। ਮੈਂ ਆਪਣੇ ਇਲਾਕੇ ਦੀਆਂ ਗੁਰੂ ਨਾਨਕ ਲੇਵਾ ਸੰਗਤਾਂ ਨੂੰ ਵੀ ਬੇਨਤੀ ਕਰੂੰਗਾ ਕਿ ਆ ਕੇ ਉੱਥੇ ਇੱਕ ਤਾਂ ਜਿਹੜੀ ਗੁਰੂ ਪਾਤਸ਼ਾਹ ਦੀਆਂ ਨਿਸ਼ਾਨੀਆਂ, ਜਿਹੜੀ ਸੰਗਤ ਪਟਨਾ ਸਾਹਿਬ ਨਹੀਂ ਜਾ ਸਕਦੀ ਉਹ ਗੁਰੂ ਪਾਤਸ਼ਾਹ ਦੀਆਂ ਨਿਸ਼ਾਨੀਆਂ ਔਰ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਹੱਥ ਲਿਖਤ ਸਰੂਪ ਹੈ, ਜਿਹੜਾ ਕਿ ਪਾਲਕੀ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ, ਉਸ ਦੇ ਦਰਸ਼ਨ ਕਰਕੇ ਔਰ ਖਾਸ ਕਰਕੇ ਮੈਂ ਇਹ ਕਹੂੰਗਾ ਸੰਗਤਾਂ ਨੂੰ ਕਿ ਆਪਦੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ, ਕਿਉਂਕਿ ਸਾਡੇ ਬੱਚੇ ਕਿਤੇ ਨਾ ਕਿਤੇ ਸਿੱਖੀ ਤੋਂ ਥੋੜ੍ਹਾ ਥੋੜ੍ਹਾ ਦੂਰ ਹੁੰਦੇ ਜਾ ਰਹੇ ਆ। ਜਦੋਂ ਸਾਡੇ ਗੁਰੂ ਪਾਤਸ਼ਾਹ ਦੀਆਂ ਨਿਸ਼ਾਨੀਆਂ ਔਰ ਹੱਥ ਲਿਖਤ ਸਰੂਪ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਦੋਂ ਉਹਦੇ ਦਰਸ਼ਨ ਸੰਗਤ ਕਰਦੀ ਹੈ, ਤਾਂ ਮੈਂ ਸਾਰੀ ਸੰਗਤ ਨੂੰ ਕਹਾਂਗਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆ ਕੇ ਆਪਣਾ ਜੀਵਨ ਸਫਲਾ ਕਰੋ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਮੈਂ ਆਪਣੇ ਹਲਕੇ ਘਨੌਰ ਦੀ ਔਰ ਸਾਰੀ ਸਮੂਹ ਗੁਰੂ ਨਾਨਕ ਲੇਵਾ ਸੰਗਤ ਵੱਲੋਂ ਜਦੋਂ ਵੀ ਸਾਡੇ ਇੱਥੇ ਇੱਕੀ ਅਕਤੂਬਰ ਨੂੰ ਨਗਰ ਕੀਰਤਨ ਆਉਣਾ, ਅਸੀਂ ਉੱਥੇ ਖੜ੍ਹ ਕੇ ਖੁੱਲ੍ਹੇ ਦਿਲ ਨਾਲ ਗੁਰੂ ਪਾਤਸ਼ਾਹ ਦਾ ਸ਼ੁਕਰਾਨਾ ਕਰਨ ਦੇ ਲਈ ਉੱਥੇ ਸਾਰੀ ਸੰਗਤ, ਜਿਵੇਂ ਸਾਡੇ ਨਾਲ ਡਾਕਟਰ ਭਗਵੰਤ ਸਿੰਘ ਜੀ ਜੋ ਮੇਰੇ ਛੋਟੇ ਵੀਰ ਨੇ, ਵਿਕਰਮ ਸੋਢੀ ਜੀ ਜੋ ਕਿ ਗੁਰੂ ਪਾਤਸ਼ਾਹ ਦੇ, ਗੁਰੂ ਹਰਗੋਬਿੰਦ ਪਾਤਸ਼ਾਹ ਦੇ ਉਹਨਾਂ ਦੇ ਪੀੜ੍ਹੀ ਦੇ ਪੀੜ੍ਹੀ ਅੱਗੋਂ ਬਾਰ੍ਹਵੀਂ ਪੀੜ੍ਹੀ ਦੇ ਵਿੱਚੋਂ, ਔਰ ਸਾਡੇ ਜੇ ਡੀ ਯੂ ਦੇ ਔਰ ਪੂਰੇ ਜਿਹੜਾ ਪੰਜਾਬ ਦੇ ਔਰ ਬਿਹਾਰ ਦੇ ਵਿੱਚ ਜਿਹੜਾ ਇਸ ਨਗਰ ਕੀਰਤਨ ਦੀ ਅਗਵਾਈ ਕਰ ਰਹੇ ਹੈ, ਉਹ ਵੀ ਬੇਦੀ ਸਾਹਿਬ ਖੜ੍ਹੇ ਹੈ। ਮੈਂ ਸਾਰੀ ਟੀਮ ਦਾ ਵੀ ਧੰਨਵਾਦ ਕਰਦਾ ਕਿ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕਰਿਆ ਔਰ ਅੱਜ ਦੇ ਦਿਨ ਮੈਂ ਸਾਰੀ ਪ੍ਰੈਸ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਇਹ ਸਾਡੀ ਗੱਲ ਹੈ ਆਮ ਜਿਹੜੀ ਸਿੱਖ ਸੰਗਤਾਂ ਤੱਕ ਇਹ ਪਹੁੰਚਾਉਣ ਦੇ ਵਿੱਚ ਇਹਨਾਂ ਦਾ ਅਹਿਮ ਰੋਲ ਰਹੂਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰੂ ਸਾਹਿਬ ਦੇ ਪਰਿਵਾਰ ਦੇ ਵਿੱਚੋਂ, ਅ, ਗੁਰੂ ਅ, ਹਰਗੋਬਿੰਦ ਸਾਹਿਬ ਦੇ ਪਰਿਵਾਰ ਦੇ ਵਿੱਚੋਂ ਜਿਹੜੇ ਉਹਨਾਂ ਦੀ ਪੀੜ੍ਹੀ ਦੇ ਵਿੱਚੋਂ ਜਿਹੜੇ ਵੰਸ਼ਜ ਵੀ ਇੱਥੇ ਆਏ ਹੋਏ ਨੇ। ਸਰ, ਅ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਦਾ ਇੱਕ ਮਕਸਦ, ਅਸੀਂ ਜੇ ਹੋਰ ਇਹਨੂੰ ਆਪਣਾ ਸਹੀ ਡੂੰਘੇ ਢੰਗ ਨਾਲ ਸੋਚੀਏ ਤੇ ਇੱਕ ਇਹਦੇ ਵਿੱਚ ਸੰਦੇਸ਼ ਬਹੁਤ ਭਾਰੀ ਹੈ, ਜਿਹੜਾ ਗੁਰੂ ਸਾਹਿਬਾਂ ਦੀ ਸ਼ਹਾਦਤ ਦੇ ਪਿੱਛੇ ਕੀ ਕਾਰਨ ਸੀਗਾ। ਗੁਰੂ ਸਾਹਿਬਾਂ ਦੀ ਸ਼ਹਾਦਤ, ਭਾਈ ਮਨੀ ਦਾਸ ਦੀ ਸ਼ਹਾਦਤ, ਭਾਈ ਸਤੀ ਦਾਸ ਦੀ ਸ਼ਹਾਦਤ, ਭਾਈ ਦਿਆਲਾ ਜੀ ਦੀ ਸ਼ਹਾਦਤ, ਇਹਨਾਂ ਸਾਰਿਆਂ ਦੀ ਸ਼ਹਾਦਤ ਦੇ ਪਿੱਛੇ ਜਿਹੜਾ ਕਾਰਨ ਸੀਗਾ, ਮੇਰਾ ਮੈਨੂੰ ਲੱਗਦਾ ਕਿ ਇਹ ਇਹ ਸਮਾਂ ਆ ਗਿਆ ਕਿ ਸਾਨੂੰ ਸਮੁੱਚੀ ਸੰਚਾ ਸੰਗਤਾਂ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ ਕਿ ਗੁਰੂ ਸਾਹਿਬਾਂ ਨੇ ਨਾ ਸਿਰਫ ਆਪਣੀ ਆਪਣੇ ਵਾਸਤੇ ਨਹੀਂ ਸ਼ਹਾਦਤ ਦਿੱਤੀ, ਉਹਨਾਂ ਨੇ ਪੂਰੀ ਮਨੁੱਖਤਾ ਦੇ ਵਾਸਤੇ ਸ਼ਹਾਦਤ ਦਿੱਤੀ। ਤੇ ਉਹਨਾਂ ਤੇ ਜਿਹੜਾ ਸੰਦੇਸ਼ ਸੀਗਾ, ਉਹ ਇੱਕ ਮਹਾਨ ਕਵੀ ਸੈਨਾਪਤ ਹੋਰਾਂ ਨੇ ਆਪਣੇ ਆਪਣੀ ਲਿਖਤਾਂ ਵਿੱਚ ਲਿਖਿਆ ਸੀਗਾ ਕਿ ਸਗਲ ਸ੍ਰਿਸ਼ਟ ਪੇ ਥਾਪੀ ਚਾਦਰ। ਸੋ ਮੇਰਾ ਮਤਲਬ ਜਿਹੜਾ ਸੰਦੇਸ਼ ਅਸੀਂ ਦੇਣਾ ਚਾਹੁੰਦੇ ਹਾਂ, ਪੂਰੀ ਦੁਨੀਆ ਵਾਸਤੇ ਸੰਦੇਸ਼ ਹੈ ਕਿ ਆਹ ਜਿਹੜੀ ਸ਼ਹਾਦਤ ਹੈ, ਇਹ ਸਗਲ ਸ੍ਰਿਸ਼ਟ ਵਾਸਤੇ ਸ਼ਹਾਦਤ ਦਿੱਤੀ ਸੀਗੀ। ਤੋ ਇਹ ਇਸ ਮੌਕੇ ਜਦੋਂ ਪੂਰੀ ਦੁਨੀਆ ਵਿੱਚ ਇੰਨੀਆਂ ਜੰਗਾਂ ਛਿੜੀਆਂ ਹੋਈਆਂ ਹੈ, ਇੰਨੇ ਕਿਸਮ ਦੇ ਵਿਵਾਦ ਨੇ, ਇਹ ਇੱਕ ਸੰਦੇਸ਼ ਜਿਹੜੀ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੋਂ ਤੁਰ ਕੇ ਦਿੱਲੀ ਦੇ ਵਿੱਚ ਸ਼ਹਾਦਤ ਦਿੱਤੀ ਗਈ। ਮੈਂ ਕਹਿੰਦਾ ਇਸ ਪਾਸੇ ਸਾਨੂੰ ਧਿਆਨ ਦੇਣ ਦੀ ਲੋੜ ਹੈ ਤੇ ਇਸ ਪਾਸੇ ਕਿਉਂਕਿ ਅਸੀਂ ਇੱਕ ਮਿਸਾਲ ਗੁਰੂ ਸਾਹਿਬਾਂ ਦੀ ਸ਼ਹਾਦਤ ਦੇ ਰਾਹੀਂ ਇੱਕ ਦੁਨੀਆ ਨੂੰ ਅਸੀਂ ਮਿਸਾਲ ਦੇ ਦਿੱਤੀ ਹੈ ਕਿ ਕਿਵੇਂ ਸਾਡੇ ਗੁਰੂ ਪਾਤਸ਼ਾਹ ਨੇ ਸ਼ਹਾਦਤ ਦੇ ਕੇ ਪੂਰੀ ਦੁਨੀਆ ਦੇ ਉੱਤੇ ਚਾਦਰ ਫੇਰਨ ਦੀ ਕੋਸ਼ਿਸ਼ ਕੀਤੀ। ਸੋ ਸਾਰਿਆਂ ਸੰਗਤਾਂ ਨੂੰ ਮੇਰਾ ਮੇਰੀ ਬੇਨਤੀ ਹੈ ਕਿ ਇਸ ਸੰਦੇਸ਼ ਵੱਲ ਵੀ ਬਹੁਤ ਜ਼ਰੂਰ ਧਿਆਨ ਦਿਓ ਤੇ ਗੁਰੂ ਘਰ ਦੀਆਂ ਖੁਸ਼ੀਆਂ ਵਿੱਚ ਸ਼ਾਮਲ ਹੋ ਤੇ ਉਹਨਾਂ ਦੀਆਂ ਨਿਸ਼ਾਨੀਆਂ, ਬਾਬਾ ਦੀਪ ਚੰਦ ਹੋਰਾਂ ਦੇ ਹੱਥ ਲਿਖਤ ਸਰੂਪ ਦੇ ਦਰਸ਼ਨ ਕਰੋ ਤੇ ਇਸ ਮੌਕੇ ਸਾਰੇ ਵੱਧ ਚੜ੍ਹ ਕੇ ਇਹਨਾਂ ਇਸ ਦੇ ਵਿੱਚ ਸ਼ਾਮਿਲ ਹੋਣ ਤੇ ਸ਼੍ਰੀ ਅਨੰਦਪੁਰ ਸਾਹਿਬ ਆ ਕੇ ਇਹਨੂੰ ਉਹੀ ਦਿੱਖ ਦੇਣ ਦੀ ਕੋਸ਼ਿਸ਼ ਕਰੀਏ ਜਿਹੜੇ ਹੋਲੇ ਮਹੱਲੇ ਦੇ ਦੌਰਾਨ ਹੁੰਦੀ ਹੈ। ਅਸੀਂ ਸਾਰੇ ਵੱਧ ਚੜ੍ਹ ਕੇ ਪੂਰੇ ਸਮੁੱਚੇ ਪੰਜਾਬ ਦੇ ਵਿੱਚੋਂ ਆਉਣ ਦੀ ਕੋਸ਼ਿਸ਼ ਕਰੀਏ ਤੇ ਇਹਨਾਂ ਇਸ ਮੌਕੇ ਸਾਰੇ ਸ਼ਾਮਲ ਹੋਈਏ ਤੇ ਆਪਣਾ ਆਪਣਾ ਯੋਗਦਾਨ ਪਾਈਏ।
ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਜਿਹੜੇ ਨੇ ਗੁਰੂ ਸਾਹਿਬ ਦੇ ਪਰਿਵਾਰ ਤੋਂ ਜੁੜੇ ਹੋਏ ਸਨ ਤੇ ਅਸੀਂ ਵੀ ਅਪੀਲ ਕਰਾਂਗੇ ਕਿ ਇੱਕੀ ਅਕਤੂਬਰ ਨੂੰ ਵੱਧ ਤੋਂ ਵੱਧ ਸ਼ੰਭੂ ਬਾਰਡਰ ਦੇ ਉੱਪਰ ਪਹੁੰਚਿਆ ਜਾਵੇ ਤਾਂ ਉੱਥੇ ਜਿਹੜਾ ਹੈਗਾ ਨਗਰ ਕੀਰਤਨ ਸਾਹਿਬ ਦਾ ਸਵਾਗਤ ਕਰਨ ਦੇ ਲਈ ਜੋ ਸੰਗਤਾਂ ਪਟਨਾ ਸਾਹਿਬ ਨਹੀਂ ਜਾ ਸਕਦੀਆਂ ਤਾਂ ਉਹਨਾਂ ਵਾਸਤੇ ਜਿਹੜਾ ਹੈਗਾ ਉੱਥੇ ਜ਼ਰੂਰ ਪਹੁੰਚਣ, ਆਪਣੇ ਬੱਚਿਆਂ ਨੂੰ ਲੈ ਕੇ ਪਹੁੰਚਣ ਤੇ ਕਿਉਂਕਿ ਗੁਰੂ ਸਾਹਿਬ ਦੇ ਇਤਿਹਾਸ ਬਾਰੇ ਜਿਹੜਾ ਹੈਗਾ ਉਹਨਾਂ ਦੀਆਂ ਨਿਸ਼ਾਨੀਆਂ ਜਿਹੜੀਆਂ ਨੇ ਉੱਥੇ ਪਾਲਕੀ ਸਾਹਿਬ ਦੇ ਵਿੱਚ ਸੁਸ਼ੋਭਿਤ ਹੋਣਗੀਆਂ, ਤਾਂ ਉਸ ਨੂੰ ਲੈ ਕੇ ਜਿਹੜਾ ਹੈਗਾ ਜ਼ਰੂਰ ਬੱਚਿਆਂ ਨੂੰ ਲੈ ਕੇ ਆਉਣ ਤੇ ਵੱਧ ਤੋਂ ਵੱਧ ਜਿਹੜਾ ਹੈਗਾ ਗੁਰੂ ਸਾਹਿਬ ਦੇ ਇਤਿਹਾਸ ਤੇ ਜੋ ਇਤਿਹਾਸ ਆ ਉਹਦੇ ਬਾਰੇ ਜਿਹੜਾ ਜੋ ਤੁਹਾਨੂੰ ਬਹੁਤ ਕੁਝ ਜਿਹੜਾ ਹੈ ਦੇਖਣ ਨੂੰ ਵੀ ਮਿਲੂਗਾ ਤੇ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਜਿਹੜੀਆਂ ਨੇ ਉੱਥੇ ਪਹੁੰਚਣਗੀਆਂ ਤੇ ਸਵਾਗਤ ਜਿਹੜਾ ਹੈਗਾ ਉਹਨਾਂ ਦੇ ਵੱਲੋਂ ਕੀਤਾ ਜਾਵੇਗਾ। ਉਹ ਵੀ ਜਿਹੜੀ ਹੈਗੀ ਹੈ ਤੁਹਾਡੇ ਨਾਲ ਗੱਲਬਾਤ ਕਰਾਈਏ ਕਿ ਜੋ ਸਮਾਗਮ ਹੈ, ਸਮਾਗਮ ਤੋਂ ਬਾਅਦ ਜਿਹੜਾ ਹੈਗਾ ਕਿਸ ਤਰ੍ਹਾਂ ਦਾ ਰੋਡ ਮੈਪ ਹੋਊਗਾ, ਉਹ ਵੀ ਸਾਰੀ ਜਿਹੜੀ ਹੈ ਗੱਲਬਾਤ ਅਸੀਂ ਉਹਨਾਂ ਦੇ ਨਾਲ ਕੀਤੀ ਹੈ। ਕੈਮਰਾ ਪਰਸਨ ਲਲਿਤ ਕੁਮਾਰ ਦੇ ਨਾਲ ਗੁਰਪ੍ਰੀਤ ਧੀਮਾਨ, KHABAR AASPAAS, Rajpura.